ਪਹਿਰਾ ਦਵਾਂਗੇ ਠੋਕ ਕੇ। ਪਹਿਰਾ ਦਵਾਂਗੇ ਠੋਕ ਕੇ। ਸਤਿ ਸ੍ਰੀ ਅਕਾਲ।
ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਪਹਿਲਾਂ ਰਸਨਾ ਨੂੰ ਕਰੀਏ ਪਵਿੱਤਰ।
ਸਤਿ ਸ੍ਰੀ ਅਕਾਲ। ਖਾਲਸਾ।
ਵਾਹਿਗੁਰੂ ਜੀ ਅੱਜ ਤੁਹਾਡੇ ਸਾਹਮਣੇ ਗੁਰਮਤਿ ਕਲਾਸ ਪਿੰਡ ਜਰਮਨ ਸਪੋਰਟ ਦਾ ਜਥਾ ਕਵੀਸ਼ਰੀ ਪੇਸ਼ ਕਰਨ ਜਾ ਰਿਹਾ ਹੈ, ਜਿਸ ਦਾ ਵਿਸ਼ਾ ਹਰੀ ਸਿੰਘ ਨਲੂਆ।
ਕੀ ਫਤਿਹ। ਆਇਓ।
ਹਰੀ ਸਿੰਘ ਨਲੂਆ ਹੈ ਉਹ ਸੂਰਮਾ ਜਿਸ ਨੇ ਸ਼ੇਰ ਦਾ ਜਬਾੜਾ ਵੀ ਪਾੜ ਦਿੱਤਾ। ਆਓ ਕਵੀਸ਼ਰੀ ਦੀ ਸਾਂਝ ਪਾਈਏ।
ਹੈ ਜਰਨੈਲ ਜੇ ਫਸਟ ਨੰਬਰ
ਦਾ ਨਿਸ਼ਾਨ ਲਈ, ਮੌਤ ਨਾਲ ਲੈ ਗਿਆ ਲਾਵਾ। ਹਰੀ ਸਿੰਘ ਨਲੂਏ ਜਿਹੇ ਯੋਧੇ, ਨਿਤ ਨਹੀਂ ਜੰਮਣੇ ਮਾਵਾਂ।
ਗੁਜਰਾਂਵਾਲੇ ਦੀ ਧਰਤ ਦੇ ਉੱਤੇ ਵਸੇ ਬਲਕ ਰਾਣਾ, 1791 ਈਸਵੀ ਜੰਮਿਆ ਪੁੱਤਰ ਸਿਆਣਾ।
ਕੌਰ ਗੁਰਦਿਆਲ ਸਿੰਘ ਦਾ ਉੱਚਾ ਕਰਤਾ ਨਾਵਾਂ। ਹਰੀ ਸਿੰਘ ਨਲੂਏ ਜਿਹੇ ਯੋਧੇ, ਨਿਤ ਨਹੀਂ ਜੰਮਣੇ ਮਾਵਾਂ।
7 ਸਾਲ ਦੀ ਉਮਰ ਅਜੇ ਸੀ।
ਹਰੀ ਸਿੰਘ ਨਲੂਏ ਜਿਹੇ ਯੋਧੇ, ਨਿਤ ਨਹੀਂ ਜੰਮਣੇ ਮਾਵਾਂ।
ਜਿਸ ਲੜੀ ਦਾ ਮਣਕਾ ਸੀ ਉਹ ਉਸੇ ਲੜੀ ਪਰੋਇਆ, ਭਰਤੀ ਹੋ ਗਿਆ ਸਿੱਖ ਫੌਜ ਵਿੱਚ, ਸੀ ਕੁਦਰਤ ਦਾ ਟੋਇਆ।
ਫੌਲਾਦੀ ਉੱਚਾ ਲੰਬਾ ਸੀ, ਐਨ ਸਟੀਲੀ ਬਾਵਾਂ। ਹਰੀ ਸਿੰਘ ਨਲੂਏ ਜਿਹੇ ਯੋਧੇ, ਨਿਤ ਨਹੀਂ ਜੰਮਣੇ ਮਾਵਾਂ।
ਜੰਗਲ ਦੇ ਵਿੱਚ ਹਰੀ ਸਿੰਘ ਨੇ ਸ਼ੇਰ ਜਮਾਰ ਮੁਕਾਇਆ, ਨਲੂਏ ਸ਼ੇਰ ਦਾ ਮਹਾਰਾਜ ਰਣਜੀਤ ਦਾ ਰੁਤਬਾ ਪਾਇਆ।
ਛਾਤੀ ਲਾ ਮਹਾਰਾਜ ਆਖਿਆ, ਹਰੀ ਸਿੰਘ ਨਲੂਏ ਜਿਹੇ ਯੋਧੇ, ਨਿਤ ਨਹੀਂ ਜੰਮਣੇ ਮਾਵਾਂ।
ਕਸੂਰ ਇੱਥੇ ਮੁਲਤਾਨ ਦੀ ਜੰਗ ਵਿੱਚ ਵੈਰੀ ਦੇ ਦਲ ਰੋਲੇ, ਇਹ ਜਰਨੈਲ ਸਿੱਖ ਰਾਜ ਦਾ ਮਹਾਰਾਜਾ ਜੀ ਬੋਲੇ।
ਸਰਦਾਰੀ ਜਹਾਂਗੀਰ ਨੇ ਆਖਿਆ, ਇਹ ਹਨ ਮੇਰੀਆਂ ਬਾਵਾਂ। ਹਰੀ ਸਿੰਘ ਨਲੂਏ ਜਿਹੇ ਜੋਧੇ ਨਿੱਤ ਨਹੀਂ ਜੰਮਣੇ ਮਾਵਾਂ। ਵਾਹਿਗੁਰੂ ਜੀ ਕਾ ਖਾਲਸਾ।
ਮਾਤਾ ਬਲਵਿੰਦਰ ਕੌਰ ਜੀ ਅਤੇ ਉਹਨਾਂ ਦੇ ਆਏ ਹੋਏ ਸਮੂਹ ਜਥੇ ਨੂੰ ਜੀਓ ਆਇਆਂ ਆਖਦੇ ਹੋਇਆਂ, ਜੀਓ ਆਇਆਂ ਆਖਦਿਆਂ ਹੋਇਆਂ ਇੱਕ ਵਾਰ ਗਰਜਵੀਂ ਆਵਾਜ਼ ਵਿੱਚ ਆਪਾਂ ਜੈਕਾਰੇ ਦੇ ਨਾਲ ਸਵਾਗਤ ਕਰੀਏ। ਸਾਰੀ ਸੰਗਤ ਹਾਜ਼ਰੀ ਲਵਾਇਓ ਜੀ। ਬੋਲੇ ਸੋ ਨਿਹਾਲ। ਇਹ ਤੋਂ ਡਬਲ ਆਵਾਜ਼ ਦੇ ਨਾਲ ਫਿਰ ਇੱਕ ਵਾਰੀ ਆਪਾਂ ਹਾਜ਼ਰੀ ਲਵਾਈਏ ਜੀ। ਬੋਲੇ ਸੋ ਨਿਹਾਲ। ਸੋ ਆਪਣੇ ਕੋਲ ਬਹੁਤਾ ਸਮਾਂ ਨਹੀਂ, ਇਸ ਕਰਕੇ ਆਪਾਂ ਅਸੀਂ ਕੀਤੀ, ਨੌਜਵਾਨਾਂ ਨੂੰ ਹਲੂਣਾ ਦਿੱਤਾ, ਜਗਾਇਆ ਕਿ ਆਓ ਆਪਾਂ ਆਪਣਾ ਘਰ ਸੰਭਾਲੀਏ, ਆਪਣਾ ਵਿਰਸਾ ਸੰਭਾਲੀਏ, ਨਸ਼ਿਆਂ ਤੋਂ, ਸਮਾਜਿਕ ਬੁਰਾਈਆਂ ਤੋਂ ਬਾਹਰ ਨਿਕਲੀਏ ਤੇ ਸਮਾਜ ਦੀ ਸੋਹਣੀ ਦਸ਼ਾ ਲਈ ਆਪਣੇ ਆਪ ਨੂੰ ਲਾਈਏ। ਪਰ ਇਹ ਇਕੱਲੀ ਨਵੀਂ ਗੱਲ ਨਹੀਂ ਹੋਈ ਅੰਮ੍ਰਿਤਪਾਲ ਸਿੰਘ ਨਾਲ, ਇਹ ਗੁਰੂ ਨਾਨਕ ਤੋਂ ਹੀ ਸਾਡੀ ਬਾਬਰ ਕਿਆਂ ਦੀ ਤੇ ਜਾਬਰ ਕਿਆਂ ਦੀ ਜਿਹੜੀ ਲੜਾਈ ਚੱਲਦੀ ਰਹੀ ਹੈ, ਕੋਈ ਨਵੀਂ ਲੜਾਈ ਨਹੀਂ ਹੈ। ਇਹ ਸ਼ੁਰੂ ਤੋਂ ਹੀ ਬਾਬਰ ਤੇ ਜਾਬਰ ਕਿਆਂ ਦੇ ਨਾਲ ਟੱਕਰ ਰਹੀ ਹੈ। ਸੋ ਉਹਨਾਂ ਨੇ ਟੱਕਰ ਰੱਖਣੀ ਹੈ, ਆਪਾਂ ਉਹਦੇ ਨਾਲ ਧੀਰਜ ਨਾਲ ਉਹਦੇ ਵਿੱਚ ਵਿਚਰ ਕੇ ਉਹਦੇ ਤੋਂ ਆਪਾਂ ਆਪਣੇ ਜੋ ਆਪਣੇ ਅਸੂਲ ਨੇ, ਜੋ ਆਪਣੇ ਹੱਕ ਨੇ, ਆਪਾਂ ਉਹ ਲੈਣੇ ਨੇ। ਇਸ ਕਰਕੇ ਆਪਾਂ ਬੜੇ ਪਿਆਰ ਦੇ ਨਾਲ ਮਾਤਾ ਬਲਵਿੰਦਰ ਕੌਰ ਜੀ ਦੇ ਜਿਹੜੇ ਪ੍ਰਵਚਨ ਸੁਣਨੇ ਆ, ਜੋ ਵੀ ਉਹਨਾਂ ਨੇ ਵਿਚਾਰ ਰੱਖਣੇ, ਆਪਾਂ ਉਹਨਾਂ ਨੂੰ ਧਿਆਨ ਨਾਲ ਸੁਣਨਾ ਹੈ ਤੇ ਵਿਸ਼ਵਾਸ ਦਿਵਾਉਣਾ ਹੈ ਕਿ ਐਸ ਉਹ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਫਿਰ ਬੇਨਤੀ ਕਿ ਆਪਾਂ ਬੈਠ ਜਾਈਏ, ਬੈਠ ਕੇ ਬੜਾ ਸੋਹਣਾ ਲੱਗੇਗਾ ਜੀ। ਔਰ ਜਿਹੜੇ ਵੀ ਸਾਰੇ ਗੇਟ 'ਚ ਖੜੇ ਆ, ਬੈਠ ਜਾਈਏ, ਬੈਠ ਜਾਈਏ। ਇੱਕ ਜੈਕਾਰਾ ਬੁਲਾਵਾਂਗਾ, ਤੁਸੀਂ ਫੇਰ ਗਰਜਵੀਂ ਆਵਾਜ਼ ਦੇ ਵਿੱਚ ਮਾਤਾ ਨੂੰ ਵਿਸ਼ਵਾਸ ਦਿਵਾਉਣਾ ਹੈ ਵੀ ਜੋ ਤੁਸੀਂ ਕਹੋਗੇ ਅਸੀਂ ਉਹਨਾਂ ਤੇ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਸਾਰੀ ਸੰਗਤ ਆਈ ਹੋਈ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਕਿ ਇੱਕ ਤੇ ਸੰਗਤ ਨੂੰ ਉਡੀਕ ਵੀ ਕਰਨੀ ਪਈ, ਕਿਉਂਕਿ ਸਾਨੂੰ ਟਾਈਮ ਬਹੁਤ ਲੱਗ ਜਾਂਦਾ। ਜਿਹੜੇ ਵੀ ਪੜਾਅ 'ਚ ਗਏ, ਉੱਥੇ ਹੀ ਥੋੜਾ ਥੋੜਾ ਟਾਈਮ ਵੱਧਦਾ ਗਿਆ।
ਬਾਕੀ ਜਿੰਨੇ ਵੀ ਪੜਾਵਾਂ 'ਚ ਸਵੇਰ ਦੇ ਵਿਚਰੇ ਆ, ਬਹੁਤ ਹੀ ਸੰਗਤ ਨੇ ਪਿਆਰ ਤੇ ਹੰਗਾਰਾ ਦਿੱਤਾ, ਬਹੁਤ ਹੀ ਸੰਗਤਾਂ 'ਚ ਉਤਸ਼ਾਹ ਸੀ, ਬਹੁਤ ਖੁਸ਼ੀ ਵੀ ਹੁੰਦੀ ਆ ਮਨ ਨੂੰ ਕਿ ਜਿਹੜੀ ਕੌਮ ਆ ਉਹ ਜਾਗਰਤ ਹੋਈ ਆ। ਸਰਕਾਰਾਂ ਨੂੰ ਵੀ ਪਤਾ ਲੱਗੂ ਵੀ ਸਾਡੀ ਕੌਮ ਜਿਹੜੀ ਹੁਣ ਮਗਰ ਖਲੋਤੀ ਆ। ਬਾਕੀ ਵੇਖੋ, ਸਾਰਿਆਂ ਨੂੰ ਪਤਾ ਵੀ ਅਸੀਂ ਕਿਸ ਮਕਸਦ ਲਈ ਇੱਥੇ ਵਿਚਰ ਰਹੇ ਆ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਕਿਉਂਕਿ ਉਹ ਵੇਖੋ ਸੰਗਤ ਦਾ ਫੈਸਲਾ ਸੀ, ਉਹ ਤੇ ਰਾਜਨੀਤੀ 'ਚ ਬਿਲਕੁਲ ਆਉਣਾ ਨਹੀਂ ਸੀ ਚਾਹੁੰਦੇ। ਸੰਗਤ ਦੀ ਬੇਨਤੀ ਉਹਨਾਂ ਨੇ ਮੰਨ ਕੇ, ਸੰਗਤ ਦਾ ਹੁਕਮ ਮੰਨ ਕੇ ਉਹਨਾਂ ਨੇ ਇਹ ਫੈਸਲਾ ਲਿਆ। ਹੁਣ ਇਹ ਸੰਗਤ ਦੇ ਹੱਥ ਵੱਸ ਆ ਕਿ ਤੁਹਾਡੇ ਸਹਿਯੋਗ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਆ। ਤੁਹਾਡਾ ਇੱਕ ਇੱਕ ਕੀਮਤੀ ਵੋਟ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਬਾਹਰ ਲਿਆ ਸਕਦਾ, ਤਾਂ ਜੋ ਆਪਣੀ ਕੌਮ ਨੂੰ ਇਦਾਂ ਦੇ ਨੌਜਵਾਨ ਤੇ ਹੱਕ ਸੱਚ ਦੇ ਗੱਲ ਕਰਨ ਵਾਲੇ ਲੀਡਰ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਕਿਉਂਕਿ ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਵੀ ਸਰਕਾਰ ਨੇ ਕੋਈ ਸਾਡੇ ਹੱਕ ਦੀ ਗੱਲ ਕੀਤੀ? ਕਿੱਦਾਂ ਸਾਡੀ ਨੌਜਵਾਨੀ ਨਸ਼ਿਆਂ 'ਚ ਮਰਦੀ ਜਾ ਰਹੀ ਪੰਜਾਬ ਦੀ, ਕਿਸੇ ਵੀ ਸਰਕਾਰ ਨੇ ਨਸ਼ਾ ਬੰਦ ਨਹੀਂ ਕਰਾਇਆ। ਵੇਖੋ, ਅੰਮ੍ਰਿਤਪਾਲ ਨੂੰ ਫੜਨਾ ਸੀ ਤੇ 80,000 ਫੌਜ ਇਹਨਾਂ ਨੇ ਲਾ ਦਿੱਤੀ ਸੀ ਇੱਕ ਬੰਦੇ ਨੂੰ ਫੜਨ ਵਾਸਤੇ, ਤੇ ਨਸ਼ਾ ਬੰਦ ਕਰਾਉਣ ਵਾਸਤੇ ਇਹ ਕਿਉਂ ਨਹੀਂ ਏਦਾਂ ਫੌਜ ਲਾਉਂਦੇ? ਕਿਉਂਕਿ ਇਹ ਸਾਡੀ ਆਪਾਂ ਨੂੰ ਪਤਾ ਵੀ ਆਪਾਂ ਗੁਲਾਮਾਂ ਦੀ ਜ਼ਿੰਦਗੀ ਜੀ ਰਹੇ ਹਾਂ। ਸਾਰੇ ਜਿਹੜੇ ਕਾਨੂੰਨ ਇਹ ਸਿੱਖਾਂ ਵਾਸਤੇ ਹੀ ਲਾਗੂ ਕੀਤੇ ਆ। ਇੱਕ ਨਸ਼ਾ ਛਡਾਉਣਾ, ਅੰਮ੍ਰਿਤ ਛਕਾਉਣਾ ਕੋਈ ਗਲਤ ਗੱਲ ਸੀ? ਉਹਦੇ ਤੇ ਹੀ NSA ਲਾ ਕੇ ਤੇ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਇਹ ਤੋਂ ਕੋਈ ਵੀ ਇਹ ਚਾਹੁੰਦੀਆਂ ਨਹੀਂ ਸਰਕਾਰਾਂ ਵੀ ਸਾਡੀ ਜਿਹੜੀ ਸਿੱਖ ਨੌਜਵਾਨ ਆ ਕੋਈ ਬਚੇ। ਕੁਛ ਤੇ ਬਾਹਰ ਚਲ ਗਏ ਸਾਡੇ ਬੱਚੇ ਤੇ ਕੁਛ ਇੱਥੇ ਨਸ਼ਿਆਂ ਨਾਲ ਖਾ ਖਾ ਕੇ, ਟੀਕੇ ਲਾ ਲਾ ਕੇ ਸਾਡੇ ਨੌਜਵਾਨ ਜਿਹੜੇ ਖਤਮ ਹੋ ਗਏ। ਵੇਖੋ, ਮੈਂ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਅੱਗੇ ਤੇ ਦਬਾਅ ਸੀ ਪ੍ਰਸ਼ਾਸਨ ਦਾ ਕਿ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਤੁਰੇ ਤੇ ਪਾਸਪੋਰਟ ਜ਼ਬਤ ਕਰ ਦਾਂਗੇ, ਆਹ ਕਰ ਦਾਂਗੇ। ਹੁਣ ਵੋਟ ਪਾਉਣ ਲਈ ਕੋਈ ਦਬਾਅ ਨਹੀਂ ਹੈਗਾ। ਇਹ ਤੁਸੀਂ ਆਪਣਾ ਮਤਦਾਨ ਕਿਤੇ ਵੀ ਆਪਣੀ ਸੋਚ ਸਮਝ ਕੇ ਕਰ ਸਕਦੇ ਜੇ, ਇਹਦੇ 'ਚ ਕੋਈ ਦਬਾਅ ਨਹੀਂ। ਤੇ ਆਪਣੀ ਵੱਧ ਤੋਂ ਵੱਧ ਆਪਣੀ ਕੀਮਤੀ ਵੋਟ ਪਾ ਕੇ ਤੇ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚੋਂ ਬਾਹਰ ਕਢਾਈਏ, ਤਾਂ ਜੋ ਅਨੇਕਾਂ ਮਾਵਾਂ ਦੇ ਪੁੱਤ ਜੇਲ੍ਹਾਂ 'ਚੋਂ ਬਾਹਰ ਆ ਜਾਣ। ਆਪਣੇ ਬੰਦੀ ਸਿੰਘ 35-35 ਸਾਲਾਂ ਤੋਂ ਜੇਲ੍ਹਾਂ 'ਚ ਰੋਲਣ ਡਏ ਆ। ਕਿਸੇ ਵੀ ਸਰਕਾਰ ਨੇ ਕਦੀ ਬੰਦੀ ਸਿੰਘਾਂ ਦੀ ਗੱਲ ਕੀਤੀ? ਸਰਕਾਰਾਂ ਕਦੀ ਨਹੀਂ ਚਾਹੁੰਦੀਆਂ, ਕਦੀ ਛੱਡਣੇ ਹੀ ਨਹੀਂ ਉਹਨਾਂ ਨੇ ਸਾਡੇ ਜਿਹੜੇ ਬੰਦੀ ਸਿੰਘ ਆ। ਇਹ ਕਰਕੇ ਮੈਂ ਕਹਿੰਦੀ ਕਿ ਉਹ ਵੀ ਮਾਵਾਂ ਦੇ ਪੁੱਤ, ਉਹਨਾਂ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ ਸਾਡੀ ਖਾਤਰ, ਸਾਡੀਆਂ ਪੱਗਾਂ ਉਹਨਾਂ ਨੇ ਸਿਰ ਤੇ ਰੱਖੀਆਂ। ਤੇ ਵੇਖੋ, ਵੱਧ ਚੜ੍ਹ ਕੇ ਸਹਿਯੋਗ ਦਈਏ। ਤੁਹਾਡੇ ਇੱਕ ਇੱਕ ਕੀਮਤੀ ਵੋਟ ਨਾਲ ਜਿਹੜਾ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਆ ਸਕਦਾ ਤੇ ਹਰ ਆਪਣੇ ਪੰਜਾਬ ਦੇ ਜਿਹੜਾ ਮਸਲੇ ਦਾ ਹੱਲ ਵਾ ਉਹ ਪਾਰਲੀਮੈਂਟ 'ਚ ਲੈ ਕੇ ਜਾਊਗਾ ਤੇ ਆਪਣੇ ਹਰ ਪੰਜਾਬ ਦਾ ਜਿਹੜਾ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਊਗਾ। ਇਸ ਕਰਕੇ ਵੱਧ ਚੜ੍ਹ ਕੇ ਸਪੋਰਟ ਕਰੋ, ਕਿਉਂਕਿ ਵੇਖੋ, ਮੇਰਾ ਫਰਜ਼ ਸੀ, ਮੈਂ ਜਨਮ ਦਿੱਤਾ, ਪਾਲ ਕੇ ਵੱਡਾ ਕੀਤਾ ਤੇ ਕੌਮ ਦੀ ਝੋਲੀ 'ਚ ਪਾਇਆ। ਹੁਣ ਇਹ ਕੌਮ ਦਾ ਫਰਜ਼ ਆ ਕਿ ਕਿੱਦਾਂ ਅਸੀਂ ਜੇਲ੍ਹ ਚੋਂ ਕਢਾਈਏ ਤੇ ਕਿੱਦਾਂ ਉਹ ਦੁਬਾਰਾ ਕੌਮ ਦੀ ਸੇਵਾ ਕਰੇ ਤੇ ਪੰਜਾਬ ਨੂੰ ਖੁਸ਼ਹਾਲ ਬਣਾਈਏ, ਪੰਜਾਬ ਦੀ ਨੌਜਵਾਨੀ ਬਚਾਈਏ, ਮਾਵਾਂ ਦੇ ਪੁੱਤ ਬਚਾਈਏ। ਕਿੱਦਾਂ ਮਾਵਾਂ ਰੋਂਦੀਆਂ, ਇੱਥੇ 6 ਮਹੀਨੇ ਵਿਚਰੇ ਸੀ ਤੇ ਬਹੁਤ ਹੀ ਨੌਜਵਾਨੀ ਨੇ ਨਸ਼ਾ ਛੱਡ ਕੇ ਤੇ ਗੁਰੂ ਦੇ ਲੜ ਲੱਗੇ ਸੀ। ਇਹੋ ਹੀ ਸਰਕਾਰਾਂ ਕੋਲ ਬਰਦਾਸ਼ਤ ਨਹੀਂ ਹੋਇਆ ਵੀ ਇਹ ਤੇ ਜੇ ਸਿੱਖ ਜਾਗਰੂਕ ਹੋ ਗਏ, ਇਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗ ਜੂਗਾ ਤੇ ਨਸ਼ੇ ਖਾ ਕੇ ਸੁੱਤੇ ਰਹਿਣਗੇ ਤੇ ਕੋਈ ਗੱਲ ਹੀ ਨਹੀਂ।
ਇਸ ਕਰਕੇ ਮੈਂ ਤੁਹਾਡੇ ਅੱਗੇ ਦੁਬਾਰਾ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਇਹ ਮੌਕਾ ਹੱਥੋਂ ਨਾ ਗਵਾਇਓ। ਦੁਬਾਰਾ ਆਪਾਂ ਨੂੰ ਇਹ ਮੌਕਾ ਕਦੀ ਨਹੀਂ ਮਿਲਣਾ ਤੇ ਕਦੀ ਉਹਨਾਂ ਨੇ ਛੱਡਣੇ ਵੀ ਨਹੀਂ ਸਰਦਾਰ ਨੇ ਆਪਣੇ ਜਿਹੜੇ ਬੰਦੀ ਸਿੰਘ ਆ। ਪੁਰਾਣੇ ਕੀ ਛੱਡਣੇ, ਨਵੇਂ 50-60 ਜਿਹੜੇ ਮੁੰਡੇ ਅੰਦਰ ਦੇ ਦਿੱਤੇ ਜੇਲ੍ਹਾਂ 'ਚ। ਇਸ ਕਰਕੇ ਤੁਹਾਡੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਣਾ ਤੇ ਵੱਧ ਚੜ੍ਹ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸੋ ਇੱਥੇ ਹੀ ਵੀ ਤੁਹਾਡੇ ਸਾਰੇ ਹੀ ਨਗਰ ਦੇ ਬਹੁਤ ਜ਼ਿਆਦਾ ਰਿਣੀ ਆ ਅਸੀਂ, ਤੁਹਾਨੂੰ ਕੋਟ ਤੁਸੀਂ ਇੰਨਾ ਜ਼ਿਆਦਾ ਸਾਡਾ ਸਤਿਕਾਰ ਕੀਤਾ ਤੇ ਸਾਡਾ ਇੰਨਾ ਜ਼ਿਆਦਾ ਵੇਟ ਕਰਨ ਦੇ ਬਾਵਜੂਦ ਵੀ ਤੁਸੀਂ ਇੱਥੇ ਮਤਲਬ ਸਬਰ ਤੇ ਸਿਦਕ 'ਚ ਖੜੇ ਜੇ, ਇਹ ਸਾਡੇ ਵਾਸਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਬੈਠੋ, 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 ਬੈਠੋ। ਬੈਠੋ, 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 ਥੱਲੇ ਬੈਠੋ।
ਸੋ ਇੱਥੇ ਗੁਰੂ ਘਰ ਦੇ ਜਿਹੜੇ ਗ੍ਰੰਥੀ ਸਿੰਘ ਹੈ ਜੀ, ਭਾਈ ਸਾਹਿਬ ਵੱਲੋਂ ਉਹਨਾਂ ਨੂੰ, ਪਰਿਵਾਰ ਨੂੰ ਬੇਨਤੀ ਆ ਕਿ ਉਹਨਾਂ ਨੂੰ ਸਿਰਪਾਓ ਦਿੱਤਾ ਜਾਵੇ। ਗੁਰੂ ਘਰ ਦੇ ਜਿਹੜੇ ਵਜ਼ੀਰ ਆ, ਉਹ ਆਣ ਕੇ ਆਪਣਾ ਸਿਰਪਾਓ ਲੈਣ ਜੀ। ਤੇ ਜਿਹੜੇ ਛੋਟੇ ਬੱਚੇ ਸੀ ਸਾਡੇ ਇੱਥੇ ਕਵੀਸ਼ਰੀ ਕਰ ਰਹੇ ਸੀ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਆਪਣਾ ਆਣ ਕੇ ਮਾਣ ਲੈਣ ਜੀ।
ਸਤਿ ਸ੍ਰੀ ਅਕਾਲ।
ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਦਾ ਨਗਰ ਦੀ ਸੰਗਤ ਵੱਲੋਂ ਸਰੋਪਾਉ ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ। ਸੋ ਬਾਕੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਹੜੇ ਤੁਹਾਡੇ ਸਿੰਘ ਵੀਰ ਜੀ, ਉਹਨਾਂ ਨੂੰ ਕਿਰਪਾ ਕਰਕੇ, ਮੈਂ ਵੀਰਾਂ ਨੂੰ ਬੇਨਤੀ ਕਰਾਂ, ਜਿਹੜੇ ਨਾਲ ਭੈਣ ਜੀ ਉਹਨਾਂ ਦੇ ਆਏ, ਉਹ ਕਿਰਪਾ ਕਰਕੇ ਮਾਨ ਸਨਮਾਨ ਲੈ ਲੈਣ ਜੀ। ਜਿਹੜੇ ਸਿੰਘ ਨਾਲ ਆਏ, ਉਹ ਕਿਰਪਾ ਕਰਕੇ ਮਾਤਾ ਜੀ ਆਪਣੇ ਸਿੰਘਾਂ ਨੂੰ ਬੇਨਤੀ ਕਰੋ ਕਿ ਮਾਨ ਸਨਮਾਨ ਲੈ ਲੈਣ।
ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਤਿਕਾਰ ਚਾਚਾ ਬਲਵਿੰਦਰ ਸਿੰਘ ਜੀ ਪਹੁੰਚੇ ਆ, ਉਹਨਾਂ ਨੂੰ ਜੀਓ ਆਇਆਂ ਆਖਦਾ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਐਮਪੀ ਦੇ ਇਲੈਕਸ਼ਨ ਵਾਸਤੇ ਨਗਰ ਜਰਮਸਤਪੁਰ ਹੋਏ ਸੀਗੇ। ਭਾਈ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਦੇ ਵਿੱਚ ਖਲੋਤੇ ਆ। ਉਹਨਾਂ ਦੇ ਮਾਤਾ ਜੀ, ਸਾਡੇ ਭੈਣ ਜੀ ਸਤਿਕਾਰਯੋਗ ਆਪਣੇ ਕੋਲ ਪਹੁੰਚੇ ਆ। ਉਹਨਾਂ ਦੇ ਨਾਲ ਹੋਰ ਵੀ ਬੜੇ